ਸਾਡਾ ਕਿਸੇ ਧਰਮ ਨਾਲ ਵੀ ਵੈਰ ਨਹੀਂ, ਕਿਸੇ ਮਜ਼ਹਬ ਨਾਲ ਵੀ ਵੈਰ ਨਹੀਂ, ਤੇ ਸਾਡਾ ਕਿਸੇ ਸਿਆਸੀ ਜਮਾਤ ਨਾਲ, ਭਾਵੇਂ ਕੋਈ ਕਾਮਰੇਡ, ਭਾਵੇਂ ਕੋਈ ਕਾਂਗਰਸੀ, ਭਾਵੇਂ ਕੋਈ ਅਕਾਲੀ। ਅਕਾਲੀ ਹੋ ਰਿਹਾ, ਅਕਾਲੀ ਤੇ ਅਕਾਲ ਪੁਰਖ ਵਾਹਿਗੁਰੂ। ਦੇਖੋ, ਇਹ ਸ਼ਬਦ ਪਹਿਲਾਂ ਸਿਰਫ ਨਿਹੰਗ ਸਿੰਘਾਂ ਲਈ ਹੀ ਵਰਤਿਆ ਜਾਂਦਾ ਸੀ। ਅਕਾਲੀ ਸੀ ਅਕਾਲੀ ਬਾਬਾ ਫੂਲਾ ਸਿੰਘ ਜੀ। ਅਕਾਲੀ ਜੇ ਲਹਿਰ ਨਾਲ ਵੀ ਜੁੜੇ ਵੇਖਣੇ ਨਾ, ਅਕਾਲੀ ਹੋਇਆ ਬਾਬਾ ਖੜਗ ਸਿੰਘ ਵਰਗੇ, ਉਹ ਸੀ ਅਕਾਲੀ। ਹੁਣ ਅਕਾਲੀ ਜਿਹੜਾ ਅਕਾਲ ਪੁਰਖ ਨੂੰ ਮੰਨੇ, ਆ ਪੱਚੀ ਪੱਚੀ ਤੇ ਮੌਲੀਆਂ ਬੰਨੀਆਂ ਹੁੰਦੀਆਂ ਤੇ ਪੱਚੀ ਪੱਚੀ ਨਗ ਪਾਈ ਫਿਰਦੇ ਆ। ਅਕਾਲ ਪੁਰਖ ਵਾਹਿਗੁਰੂ, ਉਹ ਜਿਹੜਾ ਉਹਦਾ ਉਪਾਸ਼ਕ ਆ, ਉਹ ਫੇਰ ਇੱਧਰ ਨੂੰ ਥੋੜੀ ਤੁਰਦਾ। ਤੇ ਦੂਜੀ ਗੱਲ, ਜਿਵੇਂ ਮਰਜੀ ਘਰੜ ਮਰੜ ਜਾਂ ਮੁੰਨਿਆ ਹੋਵੇ ਫੇਰ ਵੀ ਅਕਾਲੀ। ਅਕਾਲੀ ਦੀ ਕੋਈ ਮਰਿਆਦਾ, ਇਹ ਜਣਾ ਖਣਾ ਨਹੀਂ ਬਣ ਸਕਦਾ। ਅਕਾਲ, ਅਕਾਲ ਕੌਣ ਆ? ਅਕਾਲ ਪੁਰਖ ਵਾਹਿਗੁਰੂ। ਤੇ ਜਿਹੜਾ ਅਕਾਲ ਆ ਨੇ ਅਕਾਲੀ, ਅਕਾਲ ਅਕਾਲ ਦੀ ਰੱਟ ਲਾਉਣ ਵਾਲੇ ਸ਼ਲੋਕ ਨੇ। ਜਦੋਂ ਦਮਾਲਾ ਝੁਲਾਉਣਾ ਨਾ, ਉਹਨਾਂ ਦਾ ਜਾਪ ਕਰਨਾ। ਕਿੰਨੇ ਕਿਹਾ ਸੀ ਜਿਹੜੇ ਦਸਤਾਰਾ ਝੁਲਾਉਂਦੇ, ਦਮਾਲੇ ਝੁਲਾਉਂਦੇ, ਜਾਪ ਕਰਦੇ ਆ। ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪ੍ਰਪੰਚ ਬਹੁ ਵਿਕਾਰ, ਨਾਨਕ ਸੂ ਅਰਾਧੀਐ ਅੰਤ ਨ ਪਾਰਾ। ਫੇਰ ਆਉਂਦਾ ਹਮ ਅਕਾਲੀ
ਸਭ ਕੇ ਬਾਲੀ, ਹਮਰਾ ਪੰਥ ਨਿਆਰਾ ਹੈ।
ਗਗਨ ਮੰਡਲ, ਗਗਨ ਮੰਡਲ ਮੈਂ ਬੁੰਗਾ ਹਮਾਰਾ, ਆਕਾਸ਼ ਵਿੱਚ ਤੇ ਮਹਾਕਾਲ ਮਹਾਕਾਲ ਅਕਾਲ, ਇਹ ਇਹ ਵੱਡਾ ਸ਼ਬਦ ਹੈ, ਇਹ ਪੜ੍ਹਨਾ।
ਆਹਾ, ਰਖਵਾਰਾ ਹੈ।
ਤੇ ਇਹ ਚ ਫੇਰ ਵੀ ਆਉਂਦਾ ਵੀ ਜੇ ਤੇ ਕੋਈ ਪ੍ਰੇਮ ਕਰੇ ਉਹਦਾ ਅਦਬ ਕਰਨਾ।